ਹੌਲੀ ਚਲਾ, ਹੌਲੀ, ਪੱਠੇ ਖਿੱਲਰਦੇ, ਬਾਪੂ ਨੇ ਕਹਿਣਾ। ਹਾਂ, ਮੈਂ ਤੈਨੂੰ ਨਾ ਹੌਲੀ ਪਾ।
ਕੀ ਚੱਲ ਰਿਹਾ ਮੈਂ ਇੱਧਰ?
ਚੱਲ ਲੱਗ ਨਿਕਲਣ ਲੱਗ ਜਾਣਾ।
ਕੀ ਚੱਲ ਰਿਹਾ?
ਮਸ਼ੀਨ।
ਕੀ ਬਣੂਗਾ ਅੱਜ?
ਮਸ਼ੀਨ ਦਾ ਉਦਘਾਟਨ ਕਰ ਰਹੇ ਆ।
ਕੀ ਬਣੂਗਾ ਅੱਜ?
ਸਾਗ।
ਸਰੋਂ ਦਾ ਸਾਗ।
ਅੱਜ ਦਾ ਕੀ ਹੁੰਦਾ ਨਾ, ਆਪਾਂ ਹਲਦੀ ਹੁਲਦੀ ਪਾਉਣੀ। ਚੱਲ ਚੱਕ ਲਿਆਓ ਮਾਲ। ਹਾਂ, ਸਾਰਾ ਬਾਹਰ ਚੱਕ ਲਿਆ ਜੋਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਇੱਕ ਹੋਰ ਘੈਂਟ ਜਿਹੇ ਵਲੌਗ 'ਚ। ਤੇ ਅੱਜ ਦਾ ਵਲੌਗ ਥੋੜਾ ਇੰਟਰਸਟਿੰਗ ਖਾਸ ਹੋਣ ਵਾਲਾ। ਅੱਜ ਦੇ ਵਲੌਗ 'ਚ ਮੰਮਾ ਆਪਾਂ ਕੀ ਕਰਨ ਲੱਗੇ, ਦੱਸੋ?
ਹਵੇਲੀ 'ਚ ਸਾਗ ਬਣਾਉਣ। ਅਸੀਂ ਲੱਗੇ ਆ ਬਣਾਉਣ ਸਰੋਂ ਦਾ ਸਾਗ ਚੁੱਲ੍ਹੇ ਤੇ ਹਵੇਲੀ ਦੇ ਵਿੱਚ।
ਹਾਂ, ਤੇ ਨਾਲ ਹੀ ਚੁੱਲ੍ਹੇ ਤੇ ਰੋਟੀਆਂ ਲਾਉਣੀਆਂ ਕਿ ਨਹੀਂ? ਇਹ ਅਜੇ ਸੋਚ ਚੱਲ ਰਹੀ ਹੈ।
ਸਰੀਰ ਤੇ ਡਿਪੈਂਡ ਕਰਦਾ ਲਾਸਟ ਤੇ।
ਹਾਂ, ਅੱਜ ਇਹ ਲਾਵਾਂਗੇ ਹਵੇਲੀ। ਜਿਵੇਂ ਤੁਹਾਨੂੰ ਪਤਾ, ਇੱਥੇ ਸਾਡੀ ਕਿਚਨ ਬਣੀ ਹੋਈ ਹੈ, ਚੁੱਲ੍ਹੇ ਬਣੇ ਹੋਏ ਆ। ਤੇ ਇੱਥੇ ਉਹ ਆ ਗਈ ਨਾਨੀ। ਕੱਲ ਨਾਨੀ ਵੀ ਆ ਗਈ ਸੀ ਮੇਰੀ, ਤੇ ਕੱਲ ਫਿਰ ਨਾਨੀ ਆ ਗਈ ਸੀ, ਨਾਨੀ ਅਚਾਰ ਪਾ ਕੇ ਲੈ ਕੇ ਆਈ ਸੀਗੀ। ਤੇ ਅੱਜ ਫਿਰ ਆਪਾਂ ਬਣਾਵਾਂਗੇ ਸਰੋਂ ਦਾ ਸਾਗ ਚੁੱਲ੍ਹੇ ਉੱਤੇ ਸਾਰਾ।
ਚਾਹ ਵੀ ਇੱਥੇ ਬਣਾ ਕੇ ਲਿਆਵਾਂਗੇ, ਰੋਟਾ ਵੀ ਇੱਥੇ ਬਹਿ ਕੇ।
ਚਾਹ ਵੀ ਅੱਜ ਇੱਥੇ ਹੀ ਬਣਾਵਾਂਗੇ, ਸ਼ਾਮ ਦੀਆਂ ਰੋਟੀਆਂ ਵੀ ਇੱਥੇ ਹੀ, ਸਾਰਾ ਕੁਝ ਹਵੇਲੀ ਚੱਲੂਗਾ। ਸਾਗ ਅਸੀਂ ਕੱਟ ਕੇ ਲੈ ਆਏ ਆ, ਵੇਖੋ ਚੀਰ ਲਿਆ ਪੂਰਾ ਸਾਗ ਟੋਕੇ 'ਚ।
ਨਹੀਂ, ਉਹ ਲੈ ਕੇ ਆਉਂਦਾ।
ਤੇ ਹੁਣ ਬਣਾਵਾਂਗੇ, ਫਿਰ ਸਾਰੀ ਮੇਕਿੰਗ ਵਿਖਾਵਾਂਗੇ ਤੁਹਾਨੂੰ ਕਿਵੇਂ ਪੂਰਾ ਚੁੱਲ੍ਹੇ ਤੇ ਬਣਦਾ।
ਇੱਥੇ ਵੀ ਪਿਆ ਹੋਇਆ।
ਤੇ ਬਾਲਣ ਬੂਲਣ ਕਰਦੇ ਇਕੱਠਾ, ਪਾਥੀਆਂ ਪੂਥੀਆਂ ਤੇ ਲਾਉਂਦੇ ਆ। ਵੇਖੋ, ਤੁਹਾਨੂੰ ਜੇ ਪਤਾ ਚੁੱਲ੍ਹੇ ਬਣੇ ਹੋਏ ਆ ਆਪਣੇ ਇੱਥੇ, ਆ ਛੋਟਾ ਚੁੱਲ੍ਹਾ, ਵੱਡਾ ਚੁੱਲ੍ਹਾ। ਤੇ ਅੱਜ ਫਿਰ ਚੁੱਲ੍ਹੇ ਤੇ ਸਾਗ ਬਣੂਗਾ ਮਿੱਟੀ ਦੇ ਭਾਂਡੇ ਦੇ ਵਿੱਚ। ਤੇ ਦੇਖੋ ਆਹ ਸਾਰੀ ਉਹ ਸਾਹਮਣੇ ਆਪਣਾ ਘਰ ਆ ਤੇ ਆਹ ਸਾਰੀ ਹਵੇਲੀ ਆਪਣੀ, ਹਵੇਲੀ 'ਚ ਹੀ ਬਣਾਵਾਂਗੇ ਅੱਜ ਆਪਾਂ। ਆਹ ਡੋਲਣੀ ਪਾਣੀ ਦੀ ਭਰ ਕੇ ਲੈ ਚੱਲੇ ਆ, ਕੰਮ ਆਊਗਾ ਸਾਗ ਨੂੰ। ਮਤਲਬ ਕਿ ਸਾਗ ਨੂੰ ਇਹ ਪਾਣੀ ਦੇ ਵਿੱਚ ਘੋਲ, ਪਹਿਲਾਂ ਰਿੱਝਣਾ ਵੀ ਆ ਸਾਗ ਪਾਣੀ ਦੇ ਵਿੱਚ। ਤੇ ਪਾਣੀ ਲੈ ਚੱਲੇ ਪੂਰਾ ਭਰ ਕੇ ਆਪਾਂ 2 ਕਿਲੋ ਡੋਲਣੀ ਘਰੋਂ। ਇੱਧਰ ਗੰਨਾ ਵੀ ਆ ਗਿਆ, ਉਹ ਪਿੱਛੇ ਲੱਗੇ ਹੋਏ ਸੀਗੇ, ਉਹ ਉੱਥੇ ਹਵੇਲੀ 'ਚ ਲੱਗੇ ਹੋਏ, ਉੱਥੋਂ ਪੱਟ ਕੇ ਲਿਆਂਦੇ ਆ। ਨਾਲ ਨਾਲ ਗੰਨਾ ਵੀ ਚੱਲੂ ਹੁਣ। ਪੂਰਾ ਵਧੀਆ ਵਾ, ਮਿੱਠਾ ਗੰਨਾ, ਬੜਾ ਮਿੱਠਾ ਮਿੱਠਾ ਗਾਇਸ ਗੰਨਾ। ਇੰਨਾ ਮੈਂ ਲੈ ਲਿਆ, ਬਾਕੀ ਮੰਮਾ ਨੂੰ ਦੇ ਦੇਣਾ ਇੰਨਾ। 50।
ਆਪਣਾ ਤਾਂ ਵੀ ਆਪ ਹੀ, ਮੰਮੀ ਦਾ ਤਾਂ ਨਾ ਹੀ ਹੈ।
50-50।
ਜਦੋਂ ਮਾੜਾ ਮੰਮੀ ਨੇ ਛਿੱਲ ਲਿਆ ਤੇ ਉਦੋਂ ਤੂੰ ਲਾਹ ਕੇ ਲੈ ਜਾਣੀ ਉੱਤੋਂ।
ਉਹਦਾ ਨਾਨੀ ਡੈਡੀ ਅੱਗ ਬਾਲਦੇ ਪਏ ਆ।
ਅੱਗ ਨਾਲ ਜੋਧੋ ਜੋਧ ਹੋ ਰਹੇ ਆ, ਜੋਧੋ ਜੋਧ ਹੋ ਰਿਹਾ ਕੰਮ।
ਅੱਗ ਬਲ ਤਾਂ ਰਹੀ ਨਹੀਂ। ਲੋ ਗਾਇਸ, ਸਾਗ ਪਾਤਾ ਆਪਾਂ। ਆਹ ਲਸਣ ਲੁਸਣ ਛਿੱਲਿਆ ਪਿਆ ਸਾਰਾ ਕੁਝ, ਲਸਣ ਵੀ ਪਾਉਣਾ ਵਿੱਚ ਹੀ ਇਹਦੇ।
ਪਤਾ ਲੋਕਾਂ ਨੂੰ ਲਸਣ ਪੈਂਦਾ ਹੀ ਸਾਗ 'ਚ।
ਲੈ, ਦੱਸਣਾ ਤਾਂ ਪੈਂਦਾ ਹੀ ਹੁਣ। ਇੱਧਰ ਬੈਠੇ ਸਾਰੇ ਵਿਹਲੇ ਖਾਣ ਨੂੰ, ਕੋਈ ਕੰਮ ਨਹੀਂ ਕਰਾ ਰਿਹਾ, ਸਿਰਫ ਮੈਂ ਕੰਮ ਕਰਾ ਰਿਹਾ। ਆਹ ਲਸਣ ਵੀ ਮੈਂ ਹੀ ਛਿੱਲਿਆ।
ਝੂਠਾ, ਝੂਠਾ।
ਆ ਪਾਣੀ ਕੱਢਦੇ ਪਏ ਆ। ਇਹ ਨਾਨੀ, ਪਾਣੀ ਕਾਹਤੋਂ ਕੱਢਦੇ ਪਏ ਆ?
ਹੈਂ?
ਇਹ ਪਾਣੀ ਕਾਹਤੋਂ ਕੱਢਦੇ ਪਏ?
ایہہ جیہڑا ਕੌੜਾ جیہا ہوندا نا تے پانی زہر جیہا نکل جاندا۔
ਅੱਛਾ, ਇਹ ਸਾਰਾ ਮਤਲਬ ਕਿ ਗੰਦਾ ਪਾਣੀ ਜਿਹੜਾ ਜ਼ਹਿਰ ਜੂਹਰ ਵਾਲਾ ਸਾਰਾ ਨਿਕਲ ਜਾ। ਹੁਣ ਹੋਰ ਪਾਵਾਂਗੇ ਇਹਦੇ ਉੱਤੋਂ ਪਾਣੀ ਫਿਰ।
ਪੋਣੀ وی لیاؤ جی فیر وڈی۔
ਸਾਗ ਤਾਂ ਛਾਲਾਂ ਮਾਰਨ ਲੱਗ ਪਿਆ, ਵੇਖੋ ਬੁਲਬੁਲੇ ਬਣਨ ਲੱਗ ਪਿਆ। ਤੇ ਮੰਮਾ ਤੇ ਨਾਨੀ ਗਏ ਆ ਘਰੇ ਚਾਹ ਬਣਾਉਣ ਲਈ, ਉਹ ਘਰੋਂ ਚਾਹ ਬਣਾ ਕੇ ਲਿਆਉਣਗੇ ਇੱਥੇ, ਫਿਰ ਇੱਥੇ ਬਹਿ ਕੇ ਪੀਵਾਂਗੇ ਆਪਾਂ। ਅੱਖਾਂ 'ਚ ਪਾਣੀ ਜਿਹਾ ਆ ਗਿਆ, ਇੰਨਾ ਕੜਵਾਹਟ ਜਿਹੀ ਜਿਹੜਾ ਇਹਦੇ 'ਚ ਲਸਣ ਪਾਇਆ ਨਾ, ਕਿਵੇਂ ਛਾਲਾਂ ਮਾਰੀ ਜਾਂਦਾ ਵੇਖੋ। ਹਜੇ ਤੁਹਾਨੂੰ ਬਹੁਤ ਟਾਈਮ ਲੱਗ ਜਾਣਾ। ਡੈਡੀ ਜੀ, ਕੀ ਟਾਈਮ ਹੋਇਆ? 2:30 ਵੱਜੇ ਆ, ਹਜੇ ਤਾਂ ਬਣੂਗਾ 4 ਕੁ ਵਜੇ ਤੱਕ, 4 ਜਾਂ 5 ਵਜੇ ਤੱਕ ਬਣਨਾ ਇਹ ਸਾਗ, 2 ਘੰਟੇ ਹੋਰ ਲੱਗ ਜਾਣੇ ਹੁਣ। ਜੇ ਬਣਾਉਣਾ।
ਕੱਪ 'ਚ ਹੋਣਾ ਕੋਈ ਚਾਹ ਤਾਂ ਮੈਂ ਚੱਕੀ ਨਹੀਂ।
ਚਾਹ ਆ ਗਈ। ਲਓ ਜੀ ਲਓ। ਮੰਮਾ, ਟਾਈਮ ਕਿੰਨਾ ਹੋ ਗਿਆ?
ਟਾਈਮ ਹੋ ਗਿਆ ਹੈਗਾ, 5 ਵੱਜ ਗਏ ਹੈਗੇ ਆ।
ਹੈਗੇ ਆ?
ਨਹੀਂ ਹੈਗੇ ਜੀ, ਹੈਗੇ, 4:45 ਹੋਏ ਹੈਗੇ।
4:45 हो गए हैं और इधर देखो, साग को घोटा जा रहा है। ਨਾਨੀ ਸਾਗ ਨੂੰ ਘੋਟ ਰਹੇ ਆ, ਵੇਖੋ, ਆਟਾ ਪਾ ਕੇ। ਬਣ ਕੇ ਰੈਡੀ ਆ ਅੰਮਾ ਪੂਰਾ ਸਾਗ?
अभी तड़का लग रहा है अंदर।
ਅੱਛਾ, ਅੰਦਰ ਤੜਕਾ ਰੈਡੀ ਹੋ ਰਿਹਾ, ਫਿਰ ਅੰਦਰ ਲੱਗੇਗਾ ਤੜਕਾ। ਹੁਣ ਸਾਗ ਘੋਟਿਆ ਜਾ ਰਿਹਾ। ਨਾਨੀ, ਕਿੰਨਾ ਟਾਈਮ ਲੱਗ ਗਿਆ ਇਹਨੂੰ? 2:30 ਤੇ 5 ਵੱਜ ਗਏ, ਤਕਰੀਬਨ 2.5 ਘੰਟੇ ਹੋ ਚੁੱਕੇ ਆ, ਹੁਣ ਜਾ ਕੇ ਸਾਗ ਬਣਿਆ। ਆਟਾ ਪਾ ਕੇ ਘੋਟਿਆ ਜਾ ਰਿਹਾ, ਵੇਖੋ ਕਿੰਨਾ ਸਵਾਦ ਬਣਿਆ। ਹਜੇ ਤਾਂ ਰੋਟੀਆਂ ਖਾਣੀਆਂ ਵਾ ਤੇ ਵੇਖੋ ਕਿੰਨਾ ਟੇਸਟੀ ਟੇਸਟੀ ਬਣਦਾ। ਅੰਮਾ, ਤੁਸੀਂ ਕੀ ਆਪਦਾ ਯੋਗਦਾਨ ਪਾਇਆ ਸਾਗ ਦੇ ਵਿੱਚ?
ਮੈਂ ਲਸਣ ਛਿੱਲਿਆ ਤੇ ਮਤਲਬ ਮੈਂ ਥੋੜ੍ਹਾ ਚੀਰਿਆ ਤੇ ਤੜਕਾ ਲਾ ਕੇ ਆਈ, ਸਾਰਾ ਕੁਛ ਮੈਂ ਹੀ ਕੀਤਾ।
ਅੱਛਾ, ਮੰਮਾ ਨੇ ਤਿੰਨ ਚਾਰ ਚੀਜ਼ਾਂ ਕੀਤੀਆਂ ਤੇ ਬਾਕੀ ਮੰਮਾ ਨੇ ਚਾਰ ਪੰਜ ਗੱਲਾਂ ਸੁਣਾਤੀਆਂ ਸੀ ਨਾਨੀ ਨੂੰ, ਫਿਰ ਨਾਨੀ ਲੱਗੇ ਰਹੇ। ਤੇ ਉੱਥੇ ਸਾਨੂੰ ਗੋਹ ਦਿਖੀ, ਜਿਵੇਂ ਮੈਂ ਤੁਹਾਨੂੰ ਵਿਖਾਈ ਫਿਰਦੀ, ਸਾਰੇ ਡਰ ਗਏ। ਆਂਹਦੇ ਹੁੰਦੇ ਗੋਹ ਕਿ ਨੇਵਲਾ ਸੀ ਕੋਈ, ਤੇ ਆਂਹਦੇ ਹੁੰਦੇ ਪਾਣੀ ਪੂਣੀ ਦਾ ਚੱਕਰ ਜਿਹਾ ਨਾ, ਐ ਹੁੰਦਾ ਨਾ, ਪੁਰਾਣੀਆਂ ਗੱਲਾਂ ਬਣੀਆਂ ਹੋਈਆਂ, ਜੇ ਗੋਹ ਪਹਿਲਾਂ ਪਾਣੀ ਪੀ ਲੇ ਬੰਦੇ ਨੂੰ, ਹਨਾ, ਵੱਢ ਕੇ, ਤਾਂ ਗੋਹ ਬਚ ਜਾਂਦੀ, ਬੰਦਾ ਪੀ ਲੇ ਬੰਦਾ ਬਚ ਜਾਂਦਾ। ਤੇ ਚਲੋ, ਸਾਗ ਤਾਂ ਵਧੀਆ ਘੋਟਿਆ ਗਿਆ ਤੇ ਹੁਣ ਸਾਗ ਨੂੰ ਘਰੇ ਲੈ ਕੇ ਜਾਂਦੇ ਆਂ ਆਪਾਂ ਤੇ ਤੜਕਾ ਲਾ ਕੇ ਤੇ ਫਿਰ ਖਾਂਦੇ ਆਂ। ਬਾਕੀ ਇੱਥੇ ਤਾਂ ਕੁਛ ਨਹੀਂ ਰਹਿ ਗਿਆ, ਚੁੱਲ੍ਹਾ ਬਿਲਕੁਲ ਖਾਲੀ ਆ। ਅਸੀਂ ਕਿਹਾ ਦੋ ਦੋ ਰੋਟੀਆਂ ਖਾਣੇ, ਘਰੇ ਲਾਹ ਲੈਂਦੇ ਆਂ, ਹਵੇਲੀ 'ਚ ਜ਼ਿਆਦਾ ਖਿਲਾਰਾ ਪੈਣਾ ਵਾ, ਤੇ ਤਾਂ ਗੇਟ ਗੂਟ ਬੰਦ ਕਰਕੇ ਤੇ ਚੱਲਦੇ ਆਂ ਆਪਾਂ ਘਰੇ। ਘਰੇ ਰੋਟੀਆਂ ਲਾਹ ਕੇ ਖਾਵਾਂਗੇ, ਕਿਸੇ ਹੋਰ ਦਿਨ ਆਪਾਂ ਚੁੱਲ੍ਹੇ ਤੇ ਲਾ ਲਾਂਗੇ, ਕਿਉਂਕਿ ਭਾਂਡੇ ਭੂੰਡੇ ਸਾਰੇ ਹਵੇਲੀ 'ਚ ਲਿਆਉਣੇ ਪੈਣੇ ਰੋਟੀ ਖਾਣ ਲਈ, ਫਿਰ ਹਨਾ ਔਖਾ ਹੋ ਜਾਣਾ।
ਫਿਰ ਲਿਜਾ ਕੇ ਧੋਣੇ ਧੂਣੇ ਪੈਣੇ ਆ, ਤਾਂ ਕਰਕੇ ਕਿਸੇ ਹੋਰ ਦਿਨ ਕੱਲੇ ਰੋਟੀਆਂ ਹੀ ਬਣਾਵਾਂਗੇ ਉਦਣ। ਤੇ ਲਾਉਂਦੇ ਗੇਟ ਗੂਟ, ਚੱਲਦੇ ਘਰੇ। ਗੇਟ ਇਹ ਵੀ ਉਡਾ ਦਿੰਦੇ ਆਪਾਂ। ਤੇ ਆਹ ਸਾਹਮਣੇ ਆਪਣਾ ਘਰ। ਲਓ ਜੀ ਲਓ, ਤੜਕਾ ਰੈਡੀ ਹੋ ਰਿਹਾ, ਧਨੀਆ ਧੁਨੀਆ। ਤੇ ਇੱਧਰ ਸਲਾਦ ਵੀ ਤਿਆਰ ਹੋ ਗਿਆ ਵਾ, ਮੂਲੀ ਤੇ ਕੀ ਕਹਿੰਦੇ, ਖੀਰਾ। ਇਹਦਾ ਤੜਕਾ ਤਿਆਰ ਹੋ ਰਿਹਾ। ਅੱਜ ਤਾਂ ਨਜ਼ਾਰੇ ਹੀ ਆ ਜਾਣੇ ਸਾਗ। ਵੇਖੋ, ਵੇਖੋ, ਵੱਜ ਰਹੀਆਂ ਭਾਫਾਂ ਚਾ ਸਾਗ ਚੋਂ।
ਛੱਡਤਾ ਭਾਫਾਂ ਫਿਰ ਕਿ ਨਹੀਂ?
ਇਹਨੂੰ ਤੇ ਰੱਖਤਾ ਨਾ ਅੰਮਾ। ਗਰਮ ਆ।
ਯਾਰ, ਕਿੰਨਾ ਸੀ, ਥੋੜਾ ਰਹਿ ਗਿਆ ਹਨਾ।
ਕਿੰਨਾ ਇੱਥੋਂ ਤੱਕ ਸੀਗਾ ਸਾਗ, ਬਿਲਕੁਲ ਜਮਾਂ ਥੋੜਾ ਹੀ ਰਹਿ ਗਿਆ ਰਿੱਝ ਕੇ।
ਕੋਈ ਗੁੱਸਾ ਨਾ ਕਰਿਓ, ਸਾਨੂੰ ਦਿੱਤਾ ਨਹੀਂ, ਸਾਡੇ ਕੋਲ ਆਪ ਥੋੜਾ ਸੀਗਾ।
ਹਾਂ, ਤੇ ਮੰਮਾ ਕਿੰਨੇ ਡੰਗ ਦਾ? ਦੋ ਕੁ ਡੰਗ ਹੋਰ ਸਵੇਰ ਤੱਕ ਖਾਧਾ ਜਾਊ ਹਨਾ? ਸਵੇਰ ਤੱਕ ਖਾਧਾ ਜਾਣਾ ਸਾਰੇ।
ਪਤਾ ਇਹਦਾ ਡੰਗ ਹੋਊ, ਮੈਂ ਤੁਸੀਂ ਜ਼ਿਆਦਾ ਖਾਂਦੇ ਸਾਰਾ ਟੱਬਰ। ਕੀ ਗੱਲ ਹੈ ਕਹੋ? ਅਸੀਂ ਤਾਂ ਚਾਰ ਪੰਜ ਦਿਨ
ਹਾਂ, ਅਸੀਂ ਸਬਜ਼ੀ ਜ਼ਿਆਦਾ ਖਾਂਦੇ ਆ, ਅਸੀਂ ਸਬਜ਼ੀ ਬਹੁਤ ਖਾਂਦੇ ਆ। ਮਤਲਬ ਕਿ ਹੁਣ ਆਹ ਦੋ ਕੁ ਡੰਗ ਚੱਲਣਾ, ਨਾਨੀ ਦੇ ਸਾਡੇ ਚਾਰ ਪੰਜ ਡੰਗ ਚੱਲ ਜਾਣਾ, ਤੁਹਾਡੇ ਦੋ ਕੁ ਡੰਗ ਹੀ ਚੱਲਣਾ। ਅਸੀਂ ਸਬਜ਼ੀ ਸੁਬਜ਼ੀ ਜ਼ਿਆਦਾ ਖਾਈ ਦੀ ਆ ਸੁੱਖ ਨਾਲ। ਤੇ ਚਲੋ, ਜਿਵੇਂ ਸਾਗ ਨੂੰ ਤੜਕਾ ਤੁੜਕਾ ਲੱਗਦਾ, ਫਿਰ ਤੁਹਾਨੂੰ ਵਿਖਾਉਂਦੇ ਆ ਸਾਗ। ਆ ਗਈ ਮੱਖਣੀ। ਬਾਕੀ ਨਹਾ ਕੇ ਮੈਂ ਆ ਗਿਆ, ਨਹਾ ਕੇ ਰੋਟੀ ਖਾਈ ਦੀ ਹੁੰਦੀ ਆ।
ਅੱਛਾ, ਅਗਲਾ ਨਹੀਂ ਪਤਾ ਹੋਣਾ ਤੈਨੂੰ, ਬੜਾ ਪਤਾ ਪਰੇ ਹੋਣਾ।
ਇੱਧਰ ਬਣਦੀਆਂ ਪਈਆਂ ਮੱਕੀ ਦੀਆਂ ਰੋਟੀਆਂ।
ਜੋ ਸਾਈਡ ਹੋ ਮਾੜਾ ਜਿਹਾ, ਉੱਧਰ ਲੈ ਜਾ, ਚਮਚਾ ਫੜ ਲਓ।
ਆ ਪਿਆ ਮੱਕੀ ਦਾ ਆਟਾ। ਆ ਕੱਲਾ ਇੰਨਾ ਕੁ ਮੱਕੀ ਦਾ ਆਟਾ।
ਡੈਡੀ ਨੇ ਖਾਣਾ, ਜੋ ਖਾਂਦੇ ਨਹੀਂ ਤੇ।
ਤੁਸੀਂ ਖਾਣੀ? ਕਿਹਨੇ ਕਿਹਨੇ ਮੱਕੀ ਰੋਟੀ ਖਾਣੀ? ਤੁਸੀਂ ਵੀ ਮੱਕੀ ਰੋਟੀ ਖਾਣੀ?
ਅਚਾਰ ਕਾਹਦਾ ਲੈਣਾ ਤੂੰ?
ਤੁਸੀਂ, ਮੰਮੀ ਡੈਡੀ ਨੇ ਮੱਕੀ ਰੋਟੀ ਖਾਣੀ ਆ, ਬਾਕੀ ਹਰੇ ਆਟੇ ਵਾਲੇ ਆ। ਅਚਾਰ ਮੈਨੂੰ ਜਿਹੜਾ ਮਰਜ਼ੀ ਦੇ ਦਿਓ।
ਉਹਦੇ ਕੌਲੀ 'ਚ ਪਾਇਆ ਪਿਆ ਤੇ ਰੋਟੀ ਦਾ।
ਆਹ ਵੇਖੋ ਸਾਗ, ਯੰਮੀ ਯੰਮੀ। ਵੇਖੋ ਤੇ ਮੱਖਣੀ, ਤੜਕਾ ਲੱਗ ਗਿਆ। ਵੇਖੋ ਬਾਈ, ਧਨੀਆ ਧੁਨੀਆ ਪਾ ਕੇ। ਤੇ ਹੁਣ ਟੇਸਟ ਕਰਕੇ ਵੇਖਦੇ ਆਂ। ਆ ਗਈ ਰੋਟੀ ਚੋਪੜੀ ਹੋਈ ਦੇਸੀ ਘਿਓ ਨਾਲ। ਵੇਖੋ ਸਾਗ, ਮੈਂ ਇੱਕ ਮੱਕੀ ਵਾਲੀ ਟੇਸਟ ਕਰਕੇ ਵੇਖੂੰਗਾ, ਬਾਕੀ ਤਾਂ ਆਟੇ ਵਾਲੀ ਲਊਂਗਾ। ਤੇ ਚਲੋ ਹੁਣ ਖਾ ਕੇ ਵੇਖਦੇ ਹਾਂ ਕਿਵੇਂ ਦਾ ਬਣਿਆ। ਬੜਾ ਟੇਸਟੀ ਟੇਸਟੀ ਬਣਿਆ। ਆਹ ਸਲਾਦ ਆ।